ਆਮੀ ਵਰਕ ਮੇਰੇ ਬੇਟੇ ਨੇ ਛੋਟੇ ਜੀ ਛੋਟਾ ਬੇਟਾ ਹੈ ਮੇਰਾ ਜੀ ਅੱਜ ਇੰਡੀਆ ਦਾ ਕੀ ਪੂਰੇ ਵਰਲਡ ਦਾ ਹੋਣ ਹਰ ਗਾਇਕ ਜੀ ਸਾਰੀ ਦੁਨੀਆ ਜਾਉਂਦੀ ਹੈ ਤੇ ਆ ਜਿਹੜੀ ਪਿੰਡ ਦੀ ਪੰਚਾਇਤ ਦੀ ਇਲੈਕਸ਼ਨ ਹੋਈਏ ਸੱਭਸੰਮਤੀ ਕਿਵੇਂ ਮਤਲਬ ਹੋਈਏ ਤੁਹਾਡੇ ਕੋਲ ਸਾਡੇ ਪਿੰਡ ਦੀ ਕੋਈ ਇਲੈਕਸ਼ਨ ਨਹੀਂ ਹੋਈ ਜੀ ਸਾਰੇ ਪਿੰਡ ਨੇ ਰਲ ਕੇ ਮੈਨੂੰ ਇੱਕ 5 ਸਾਲ ਵਾਸਤੇ ਸੇਵਾ ਦਿੱਤੀ ਹੈ ਜੀ ਇਹ ਸਿਵਾ ਮੈਂ 500 ਵਾਸਤੇ ਤਨਦੇਹੀ ਨਾਲ ਨਿਭਾਵਾਂਗਾ ਐਮੀ ਵਿਰਕ ਉਹਨਾਂ ਦੇ ਫਾਦਰ ਸਾਹਿਬ ਚੁਣੇ ਗਏ ਨੇ ਜੀ ਸਰਦਾਰ ਕੁਲਜੀਤ ਸਿੰਘ ਜੀ ਹਾਂਜੀ ਬਹੁਤ ਖੁਸ਼ੀ ਆ ਜੀ ਤੇ ਮੁਬਾਰਕਬਾਦ ਵੀ ਦਿੰਨੀ ਆ ਮੈਂ ਸਾਰੀ ਪੰਚਾਇਤ ਨੂੰ ਤੇ ਆਪਣੇ ਸਰਪੰਚ ਸਾਹਿਬ ਮੇਰਾ ਨਾਮ ਸਰਦਾਰ ਕੁਲਜੀਤ ਸਿੰਘ ਵਿਰਕ ਪਿੰਡ ਲੋਹਾਰ ਮજરા ਤੇ ਐਮੀ ਵਿਰਕ ਨਾਲ ਕੀ ਤੁਹਾਡਾ ਰਿਸ਼ਤਾ ਜੀ ਐਮੀ ਵਿਰਕ ਮੇਰੇ ਬੇਟੇ ਨੇ ਛੋਟੇ ਜੀ ਛੋਟਾ ਘਟਾ ਹੈ ਮੇਰਾ ਜੀ ਅੱਜ ਇੰਡੀਆ ਦਾ ਕੀ ਪੂਰੇ ਵਰਲਡ ਦਾ ਹੋਣ ਹਰ ਗਾਇਕ ਹੈ ਜੀ ਸਾਰੀ ਦੁਨੀਆ ਜਾਣਦੀ ਹੈ ਤੇ ਆ ਜਿਹੜੀ ਪਿੰਡ ਦੀ ਪੰਚਾਇਤ ਦੇ ਇਲੈਕਸ਼ਨ ਹੋਈਏ ਸੱਭਸੰਮਤੀ ਕਿਵੇਂ ਮਤਲਬ ਹੋਈਏ ਤੁਹਾਡੇ ਕੋਲ ਸਾਡੇ ਪਿੰਡ ਦੀ ਕੋਈ ਇਲੈਕਸ਼ਨ ਨਹੀਂ ਹੋਈ ਜੀ ਸਾਰੇ ਪਿੰਡ ਨੇ ਰਲ ਕੇ ਮੈਨੂੰ ਇੱਕ 5 ਸਾਲ ਵਾਸਤੇ ਸੇਵਾ ਦਿੱਤੀ ਹੈ ਇਹ ਸੇਵਾ ਮੈਂ 5 ਸਾਲ ਵਾਸਤੇ ਤਨਦੇਹੀ ਨਾਲ ਨਿਭਾਵਾਂਗਾ ਜੀ ਸਰਕਾਰ ਦੇ ਨਾਲ ਰਲ ਕੇ ਜੋ ਮੌਕੇ ਦਾ ਜਿਸ ਤਰ੍ਹਾਂ ਦਾ ਵੀ ਕੋਈ ਕਾਰੋਬਾਰ ਸਰਕਾਰ ਦਵੇਗੀ ਉਹ ਕਰਾਂਗੇ ਜੇ ਕਿਤੇ ਕੋਈ ਘਾਟਵਾਦ ਹੁੰਦੀ ਹੈ ਮੰਨ ਲਓ ਵੀ ਕਿਸੇ ਗਰਾਊਂਡ ਗਰਾਊਂਡ ਦੀ ਗਰਾੰਟ ਦਿੱਤੀ ਗਰਾਊਂਡ ਉਸ ਗਰਾੰਟ ਦੇ ਨਾਲ ਪੂਰਾ ਨਹੀਂ ਹੁੰਦਾ ਜੋ ਵੀ ਉਸ ਦੇ ਵਿੱਚ ਘਾਟਵਾਦ ਹੋਵੇਗੀ ਉਹ ਮੈਂ ਆਪਣੀ ਜੇਬ ਚੋਂ ਪੂਰਾ ਕਰਾਂਗਾ ਪਰ ਇਸ ਪਿੰਡ ਦੇ ਇਕੱਠੇ ਹੋਣ ਦੀ ਖੁਸ਼ੀ ਦੇ ਵਿੱਚ ਗੁਰੂ ਘਰ ਨੂੰ 1 ਲੱਖ ਰੁਪਇਆ ਗੁਰੂ ਦੀ ਗੋਲਕਿਚ ਮੈਂ ਆਪਣੀ ਪਰਸਨਲ ਕਮਾਈ ਚੋਂ ਪਾਵਾਂ ਜੀ ਇੰਨੇ ਮੈਨਸ ਇਹਦਾ ਬਹੁਤ ਸਹੀ ਤੁਹਾਡੇ ਬੇਟੇ ਨਾਲ ਇਹ ਸੰਧੀ ਗੱਲ ਹੋਈ ਨਾ ਕਿਹਾ ਨੇ ਬੇਟੇ ਨਾਲ ਤੇ ਬਾਅਦ ਚ ਜਦੋਂ ਪਿੰਡ ਨੇ ਸਰੋਪਾ ਪਾ ਕੇ ਮੈਨੂੰ ਅੱਗੇ ਕਰਤਾ ਫੇਰ ਮੈਂ ਉਹਨੂੰ ਕਿਹਾ ਭਾਈ ਆ ਸੇਵਾ ਮਿਲੀ ਉਹ ਕਹਿੰਦੇ ਜੀ ਜੀ ਸਤਕੇ ਚਨਦੇਈ ਨਾਲ ਨੰਭਾਵਾਂ ਮੈਂ ਪਿੰਡ ਵਾਸੀ ਨੂੰ ਨਹੀਂ ਮਿਲਣੀ ਹੈ ਜਿਹੜਾ ਹੈ ਗਰੀਬ ਆਪ ਜਾਨੇ ਮੈਂ ਪਿੰਡਵਾ ਪਿੰਡ ਵਾਸੀਆਂ ਦਾ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹਣਾ ਜੋ ਇਹਨਾਂ ਨੇ ਮੈਨੂੰ ਇਹ ਸੇਵਾ ਦੇ ਲਾਇਕ ਬਖਸ਼ ਸਮਝਿਆ ਤਾਂ ਮੈਨੂੰ ਇਹ 5 ਸਾਲ ਦੀ ਸੇਵਾ ਦਿੱਤੀ ਇਸੇ ਗੱਲ ਦਾ ਮੈਂ ਧੰਨਵਾਦ ਕਰਾਂਗਾ ਪਿੰਡ ਦਾ ਵੀ ਮੈਨੂੰ ਇਹਨਾਂ ਨੇ ਜੇ ਲਾਇਕ ਸਮਝਿਆ ਤਾਂ ਮੈਨੂੰ ਸੇਵਾ ਹੀ ਮਿਲੀ ਹੈ ਜਰੂਰ ਹੁੰਦੀ ਹੈ ਐਮਐਲਏ ਨਾਬਾ ਵੱਲੋਂ ਬੀਡੀਪੀਓ ਨਾਬਾ ਵੱਲੋਂ ਮੈਨੂੰ ਇਹੀ ਵਿਸ਼ਵਾਸ ਹੰਤਾ ਗਿਆ ਵੀ ਅਸੀਂ ਤੇਰੇ ਨਾਲ ਮਿਲ ਕੇ ਚੱਲਾਂਗੇ ਜੋ ਪਿੰਡ ਦੀਆਂ ਘਾਟਾਂ ਹੋਣਗੀਆਂ ਉਹ ਪੂਰੀਆਂ ਕਰਾਂਗੇ ਮੁੱਖ ਮੰਤਰੀ ਕੋ ਗ੍ਰਾਮ ਨੂੰ ਕੋਈ ਅਪੀਲ ਕਰਨਾ ਚਾਹੁੰਦਾ ਹਾਂ ਉਹ ਗਵਰਨਰ ਮੁੱਖ ਮੰਤਰੀ ਸਾਹਿਬ ਨੂੰ ਇਹ ਹੀ ਅਪੀਲ ਕਰਨਾ ਚਾਹੁੰਦੇ ਆ ਕਿ ਸਾਡੇ ਪਿੰਡ ਦਾ ਖਾਸ ਧਿਆਨ ਰੱਖਿਆ ਜਾਵੇ ਜਿਹੜੇ ਛੋਟੇ ਛੋਟੇ ਕੰਮ ਨੇ ਉਹ ਪੈਲ ਦੇ ਆਧਾਰ ਤੇ ਕਰਾਏ ਜਾਣ ਐਨੀ ਵਰਗ ਦੇ ਫਾਦਰ ਨੇ ਜਿਹੜੇ ਸੰਸਮਤੀ ਨਾਲ ਹਾਂਜੀ ਸੰਸਮਤੀ ਨਾਲ 41 ਦੇ ਨਾਲ ਅਧਿਕਾਰ ਮਾਰਦੀ ਕੀਤਾ ਤੁਸੀਂ ਤੁਸੀਂ ਇਹਨੂੰ ਕਿਵੇਂ ਪ੍ਰਭਾਸ਼ਿਤ ਕਰੋਗੇ ਸਭ ਤੋਂ ਪਹਿਲਾਂ ਤਾਂ ਵਹਿਗੁਰਜੀ ਕਾ ਖਾਲਸਾ ਵਹਿਗੁਰਜੀ ਕੀ ਫਤਿਹ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਹਾਂਜੀ ਗram ਪੰਚਾਇਤ ਲੋਹਾਰ ਮਾਜਰਾ ਦੇ ਜਿਹੜੇ ਐ ਪ੍ਰਸਿੱਧ ਗਾਇਕ ਹੈ ਜੀ ਹੌਣਹਾਰ ਐਮੀ ਬਿਰਕ ਉਹਨਾਂ ਦੇ ਫਾਦਰ ਸਾਹਿਬ ਚੁਣੇ ਗਏ ਨੇ ਸਰਦਾਰ ਕੁਲਜੀਤ ਸਿੰਘ ਜੀ ਹਾਂਜੀ ਬਹੁਤ ਖੁਸ਼ੀ ਆ ਜੀ ਤੇ ਮੁਬਾਰਕਬਾਦ ਵੀ ਦਿੰਨੀ ਆ ਮੈਂ ਸਾਰੇ ਪੰਚਾਇਤ ਨੂੰ ਤੇ ਆਪਣੇ ਸਰਪੰਚ ਸਾਹਿਬ ਬਿਲਕੁਲ ਕਰਨਗੇ ਜੀ ਬਹੁਤ ਇਮਾਨਦਾਰ ਪਰਿਵਾਰ ਹੈ ਜੀ ਇਹ ਪਿੰਡ ਦੀਆਂ ਜਿਹੜੀਆਂ ਵਿਕਾਸ ਹੈ ਉਹਨੂੰ ਬੁਲੰਦੀਆਂ ਤੇ ਲੈ ਕੇ ਜਾਣ ਤੁਹਾਡੇ ਵੱਲੋਂ ਪੂਰਾ ਸਹਿਯੋਗ ਹੋਵੇ ਪੂਰਾ ਸਹਿਯੋਗ ਦੇਵਾਂਗੇ ਜੀ ਤੇ ਇਸ ਕਰਦੀ ਬਹੁਤ ਖੁਸ਼ੀ ਹੈ ਵੀ ਮੈਂ ਤੇ ਮੇਰੇ ਵੱਡੇ ਭਰਾ ਸਰਦਾਰ ਸੁਰਿੰਦਰ ਸਿੰਘ ਢਿੱਲੋਂ ਜੋ ਕਿ ਏਡੀਸੀ ਆਰਡੀ ਮੁਖਸਰ ਸਾਹਿਬ ਲੱਗੇ ਹੋਏ ਨੇ ਅਸੀਂ ਅਪੀਲ ਕੀਤੀ ਸੀ ਚੋਣਾ ਦੇ ਸ਼ੁਰੂ ਸ਼ੁਰੂ ਦੇ ਵਿੱਚ ਹੀ ਵੀ ਅਸੀਂ ਆਪਣੇ ਪਿੰਡ ਦੀ ਜੇਕਰ ਸਰਪ ਸੰਪਤੀ ਹੁੰਦੀ ਹੈ ਤਾਂ 5 ਲੱਖ ਦੀ ਗ੍ਰਾਂਟ ਦੇਵਾਂਗੇ ਆਪਦੇ ਗ੍ਰਾਂਟ ਤਾਂ ਸਰਕਾਰ ਵੱਲੋਂ ਆਉਗੀ ਤੇ ਆਪਦੇ 5 ਲੱਖ ਅਲੱਗ ਆਪਦੀ ਕਿਰਤ ਵਿੱਚੋਂ ਦੇਵਾਂਗੇ ਜੀ ਠੀਕ ਹੈ ਤੇ ਉਹਦਾ ਪ੍ਰਭਾਵ ਇੰਨਾ ਗਿਆ ਸਮੁੱਚੇ ਪੰਜਾਬ ਵਿੱਚ ਤਾਂ ਜਿਹੜਾ ਨਾਬਾ ਬਲਾਕ ਹੈ ਜੀ ਉਹ ਪੰਜਾਬ ਦਾ ਸਭ ਤੋਂ ਵੱਡਾ ਬਲਾਕ ਹੈ ਤੇ ਇੱਥੇ 30 ਦੇ ਕਰੀਬ ਸਰਵ ਸੰਪਤੀਆਂ ਹੋ ਗਈਆਂ ਜਿਉਂ ਅਪੀਲ ਕਰਨ ਦੇ ਨਾਲ